ਆ ਜਾਓ ਬਾਈ ਜੀ, ਆ ਜਾਓ, ਆਜੋ ਮੰਤਰੀ ਸਾਹਿਬ ਆਏ ਮਿਲਣ, ਆ ਜਾਓ।
ਬਾਪੂ ਜੀ, ਮਿਨਿਸਟਰ ਸਾਹਿਬ ਆਏ ਮਿਲਣ ਤੁਹਾਨੂੰ।
ਕੀ ਹਾਲ ਹੈ? ਨਹੀਂ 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 ਨਹੀਂ, ਮੈਂ ਤਾਂ ਉਹ ਕਈ ਵਾਰੀ ਦੇਖਦੀ ਆ ਵੀ ਇੱਥੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਵੇਚਦੇ ਤੁਸੀਂ, ਤੇ ਪਿੰਡ ਕਿੱਥੇ ਆ?
ਪਿੰਡ ਜੀ ਸਾਡਾ
ਆਵੇ ਆਹੀ ਆ ਜੀ
ਅੱਛਾ, ਤੇ ਫਿਰ ਇਹ ਆਪਦੀ ਮਰਜ਼ੀ ਨਾਲ ਕਰਦੇ ਕਿ ਘਰ ਘਰੋਂ ਕੋਈ ਮਜਬੂਰੀਆਂ ਬਣ ਗਈਆਂ?
ਮਜਬੂਰੀਆਂ ਬਣ ਗਈਆਂ ਜੀ।
ਮਜਬੂਰੀ ਤੇ ਹੁਣ ਤੇ ਕਹਿੰਦੇ ਕੋਈ ਮਰਜ਼ੀ ਨਾ ਕੋਈ ਇਹੋ ਜਿਹਾ ਜਿਹੜਾ ਚਿੱਤ
ਨਹੀਂ,
ਮਰਜ਼ੀ ਨਾਲ ਕੌਣ ਆਉਂਦਾ ਹੈ ਨਾ ਸੜਕਾਂ ਦੇ ਉੱਤੇ।
ਕਰਦਾ ਕੌਣ ਆਉਂਦਾ ਜੀ, ਜੇ ਕੋਈ ਚਿੱਤ ਕਰਦਾ ਧੁੱਪੇ ਮਰਨ ਕਰਕੇ।
ਧੱਕੇ ਤੇ ਕੰਮ ਕਰਦੇ ਹਾਂ
ਅੱਛਾ ਅੱਛਾ
ਹਾਂ, ਹੋਰ ਤੁਰਿਆ ਨਹੀਂ ਜਾਂਦਾ।
ਅੱਛਾ
ਤੇ ਜਵਾਕ ਨਿੱਕੇ ਆਈ, ਚੌਦਾਂ ਸਾਲਾਂ ਦਾ ਮੁੰਡਾ।
ਅੱਛਾ ਅੱਛਾ, ਤੇ ਇੱਥੇ ਫਿਰ ਇਹ ਕਿੱਥੋਂ ਬਣਾ ਕੇ ਦਿੰ- ਦਿੰਦੇ?
ਇਹ ਉਹ ਬਣਿਆ ਤਾਂ ਮੋਗੇ ਬਣਦਾ ਤੇ ਠੇਕੇ ਕੋਲੇ ਆ ਝੋਨੇ ਵਾਲੇ ਦਾ ਚਾਹ ਚੂਹ ਬਣਾਉਂਦਾ, ਪਕੌੜੇ ਪਕਾੜੇ, ਉਹ ਉਹਦੇ ਕੋਲੇ ਗੱਡੀ 'ਚ ਲੈ ਆਉਂਦਾ, ਉਹ ਤੋਂ ਅਸੀਂ
ਅੱਛਾ ਅੱਛਾ,
ਉਹ ਗੱਡੀ ਚ
ਲੈਂਦੇ।
ਉਹ ਤੁਹਾਨੂੰ ਦੇ ਦਿੰਦਾ, ਉੱਥੋਂ ਫਿਰ ਤੁਸੀਂ ਵੇਚਦੇ, ਫਿਰ ਤੁਹਾਨੂੰ ਦਿਹਾੜੀ ਦੇ ਦਿੰਦਾ।
ਉਹ ਤੋਂ ਲਿਆਉਂਦੇ ਜੀ।
ਨਹੀਂ ਜੀ, ਨਹੀਂ, ਮੁੱਲ ਲੈ ਕੇ ਆਪ।
ਅੱਛਾ, ਆ ਮੁੱਲ ਲੈ ਕੇ ਆਪ ਵੇਚਦੇ, ਮਤਲਬ ਸਾਰਾ ਦਿਨ ਹੀ ਇੱਥੇ ਕਰਦੇ?
ਆਜੋ ਬਾਬਾ ਜੀ, ਇੱਧਰ ਆਓ।
ਹੋਰ ਜੀ ਸਾਰਾ ਆ ਬਾਪੂ ਕੋਈ।
ਮੈਂ ਕਈ ਦਿਨਾਂ ਤੋਂ। ਆ ਜਾਓ ਬਾਪੂ ਜੀ, ਆ ਜਾਓ, ਆ ਜਾਓ,
ਰੋਟੀ ਖਾ ਕੇ ਨੌ
ਆਜੋ, ਕੋਈ ਨਹੀਂ ਆਈ।
ਆ ਜਾਓ।
ਨੌ ਵਜੇ ਆਣਾ।
ਉੱਤਰ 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 ਹੀ ਰਹਿਣ ਦੇ।
ਅੱਛਾ,
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਧੰਬਲ ਕਰ, ਘਬਰਾਉਣਾ ਕਦੋਂ,
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬੈਠੇ ਰਹਿਣ ਦਿਓ, ਕੋਈ ਨਹੀਂ, ਬੈਠੇ
ਘਬਰਾਉਣਾ ਕਦੋਂ ਆ?
ਮਹਾਰਾਜ ਜੀ ਚੜ੍ਹਦੀਆਂ ਕਲਾ।
ਬਹਿ ਜਾਓ, ਬਹਿ ਜਾਓ।
ਮੈਂ ਤਾਂ ਪੁੱਛਣ ਹੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਅ, ਬੱਚੇ
ਹਾਂਜੀ। ਬੱਚੇ ਨਹੀਂ ਜੀ, ਕੋਈ ਜੇ ਕਰਨ ਜੋਗੇ ਹੋਣ ਤਾਂ ਹੁਣ ਕਰਦੇ ਉਹ ਦਿਹਾੜੀ ਦਿਹੜੀ ਕਰਦੇ ਜੀ, ਆਪ ਦਾ ਪੈਸੇ ਕਰ।
ਕੀ ਕਰਦੇ? ਬੱਚੇ ਦਿਹਾੜੀ ਦਿਹੜੀ ਕਰਦੇ ਆ ਵੀ ਸ- ਅ, ਗੁਜ਼ਾਰਾ ਨਹੀਂ ਹੁੰਦਾ।
ਹਾਂਜੀ ਹਾਂਜੀ, ਤਾਂ ਇਹ ਤੱਕ ਆ ਹੁਣ ਚੂਕਣਾ ਦੀ ਲੱਤ ਨਿਕਲੀ ਤੇ ਇੱਥੇ ਆਦਾ ਹੌਲੀ ਹੌਲੀ ਟਾਈਮ ਪਾਸ ਕਰੀ ਜਾਂਦੇ।
ਤਾਂ ਤਾਂ ਅੱਛਾ ਅੱਛਾ, ਤੇ ਪੈਨਸ਼ਨ ਪੈਨਸ਼ਨ
ਪੈਨਸ਼ਨ ਤਾਂ ਹੀ ਆਉਂਦੀ ਆ, ਹੁਣ ਚਾਰ ਪਿੱਛੋਂ ਆਉਂਦੀ ਆ।
ਚਿਰ ਪਿੱਛੋਂ ਆਉਂਦੀ ਹੈ? ਕਿੰਨਾ ਚਿਰ ਲੱਗ ਜਾਂਦਾ ਹੈ?
ਡੇਢ ਮਹੀਨਾ ਲੱਗ ਜਾਂਦਾ ਜੀ।
ਅੱਛਾ, ਤੇ ਤੁਹਾਡੀ ਲੱਗੀ ਵੀ ਬਾਪੂ ਜੀ ਪੈਨਸ਼ਨ?
ਹੂੰ। ਹਾਂਜੀ, ਦਿੱਲੀ ਦਿੱਲੀ ਵਾਲੀ ਲੱਗੀ ਆ ਜੀ, ਉਹ ਆਉਂਦੀ ਨਹੀਂ।
ਅੱਛਾ, ਨਹੀਂ, ਸਾਰੇ ਇੱਕੋ ਪਿੰਡ ਤੋਂ ਹੀ ਆ?
ਹਾਂ, ਇੱਕੋ ਹੀ ਹੈ।
ਹਾਂਜੀ, ਡਬਲੂ ਸੀ।
ਡਗਰੂ ਪਿੰਡ ਤੋਂ। ਕਿੰਨੇ ਬਜ਼ੁਰਗ ਆਉਂਦੇ ਆ ਇੱਥੇ?
ਤੇਰੇ ਘਰ ਨੌ ਕੁ ਜਾਣੇ।
ਨੌ ਕੁ ਜਣੇ ਆ। ਅੱਛਾ, ਤੇ ਇੱਥੇ ਫਿਰ ਛੱਡ ਕੇ ਉਹ ਮੁੰਡੇ ਛੱਡ ਕੇ ਜਾਂਦੇ ਆ?
ਨਹੀਂ, ਆਪ ਕੇ ਚਲਾ ਕੇ ਲਿਆਉਂਦਾ, ਇਹ ਇਹਦੇ ਬੈਟਰੀਆਂ ਰੱਖੀਆਂ
ਐ ਲੈ ਆਈ ਜੀ।
ਅੱਛਾ
ਤੇ ਕੋਈ ਸਾਈਕਲ ਚਲਾ ਲਿਆਉਂਦਾ ਕੋਈ।
ਅੱਛਾ, ਤੇ ਕੋਈ ਪੱਕਾ ਰੁਜ਼ਗਾਰ ਇੱਕ ਜਗ੍ਹਾ ਤੇ ਬਣਾ ਦਿੱਤਾ ਜਾਵੇ ਜ਼ਿਆਦਾ ਵਧੀਆ। ਜੇ ਤੁਹਾਡੀ ਕੋਈ ਰਾਏ ਹੋਰ ਦੱਸੋ।
ਮੈਡਮ ਸਤਿ ਸ਼੍ਰੀ ਅਕਾਲ। ਇੱਕ ਮੈਡਮ ਨਾ ਪ੍ਰੋਬਲਮ ਜਿਹੜੀ ਵੱਡੀ ਆ, ਅੱਡਾ ਹੈ, ਨਾ ਤਾਂ ਬੱਸ ਇੱਧਰ ਰੁਕਦੀ ਆ, ਉਹ ਕਹਿ ਕੇ ਰੁਕਾਉਣੀ ਪੈਂਦੀ ਜੇ ਡਰਾਈਵਰ ਵੈਸੇ ਰੋਕ ਲਏ, ਨਾ ਤਾਂ ਉੱਧਰ ਰੁਕਦੀ ਆ, ਕੋਈ ਪੱਕਾ ਅੱਡਾ ਹੈ ਨਹੀਂ।
ਸਤਿ ਸ਼੍ਰੀ ਅਕਾਲ।
ਸਾਰਾ ਪਿੰਡ ਬਹੁਤ ਤੰਗ।
ਨਾਲੇ ਬਜ਼ੁਰਗਾਂ ਨੂੰ ਆਏ ਮੂਹਰੇ ਹੱਥ ਦੇ ਕੇ ਰੋਕਣਾ ਵੀ ਔਖਾ।
ਹਾਂਜੀ, ਸਾਰਾ ਪਿੰਡ ਤੰਗ ਹੁੰਦਾ, ਜੇ ਕੋਈ ਰੋਕ ਲਈ ਮਰਜ਼ੀ ਨਾਲ ਰੋਕ ਲਈ ਤਾਂ ਵੈਸੇ ਲੰਘ ਜਾਂਦੇ ਆ।
ਸਾਨੂੰ ਇੱਥੇ ਆ ਕੇ ਸਵਾਰੀਆਂ ਕਹਿੰਦੀਆਂ, ਬਾਬਾ ਤੁਸੀਂ ਕਰੋ ਹੱਥ, ਅਸੀਂ ਹੱਥ ਉੱਤੇ ਕਰਕੇ ਬੈਠਾ
ਹਾਂ,
ਕਿਰਾਇਆ ਹੱਥ
ਹੁੰਦੇ।
ਰੋਕਣਾ ਨਾ,
ਮਾਰੀ ਦਾ ਸੀ।
ਇਹ ਕੰਮ ਔਖਾ ਹੈ ਹਨਾ।
ਹੱਥ ਜੋੜ ਕੇ ਰੋਕਣਾ, ਮੈਂ ਤਾਂ ਵੈਸੇ ਨਹੀਂ ਰੋਕਦਾ।
ਤੇ ਚਲੋ ਮੈਂ ਅਸੀਂ ਅਹ, ਮਾਨ ਸਾਹਿਬ ਨੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ, ਉਹ ਬਜ਼ੁਰਗਾਂ ਦਾ ਹੀ ਮਹਿਕਮਾ, ਤੇ ਜਿਹੜੇ ਹੈਂਡੀਕੈਪ ਹੈ ਸਾਰਾ ਕੁਝ ਮੇਰੇ ਕੋਲ ਮੈਂ ਤਾਂ ਦੇਖ ਕੇ ਰੁਕੀ ਸੀ ਤੇ ਮੈਂ ਆਪਦਾ ਅਫਸਰ ਭੇਜੂੰਗੀ ਤੁਹਾਡੇ ਕੋਲੇ, ਠੀਕ ਹੈ?
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਤੇ ਅਹ, ਆਪਾਂ ਸਲਾਹ ਲੈ ਕੇ ਵੀ ਤੁਹਾਡਾ ਕੋਈ ਪੱਕਾ ਇੱਕ ਟਿਕਾਣਾ ਬਣਾ ਕੇ ਵੀ, ਤਾਂ ਕਰਕੇ ਤੁਹਾਨੂੰ ਲੋਕਾਂ ਨੂੰ ਜਿਹੜੇ ਗੱਡੀਆਂ ਤੇ ਹੱਥ ਦੇਣੇ ਰਹੋ ਔਖਾ।
ਸਾਨੂੰ ਜੀ ਇੱਕ ਜਣਾ ਇੱਥੇ ਸਾਡੇ ਕੋਲੇ ਆਇਆ ਸੀਗਾ, ਉਹਨਾਂ ਉਹ ਕਰੋ ਵੀ ਤੁਹਾਡੇ ਸੇਲ ਬਚਦਾ, ਸਾਡੀ ਸੇਲ ਸੂਲ ਕੋਈ ਨਹੀਂ ਹੁੰਦੀ, ਕਿਸੇ ਦਿਨ ਸੌ, ਕਿਸੇ ਦਿਨ ਡੇਢ ਸੌ।
ਹਾਂ। ਹੂੰ। ਹਾਂ
ਉਹਨਾਂ ਵਿੱਚ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਨੇ ਹੁੰਨੇ ਆ, ਉਹ ਲਿਖ ਕੇ,
ਹਾਂ।
ਪੈਂਪਲੇਟ ਜਾਈ ਉਹਦੇ ਪੈਂਪਲੇਟ ਬਣਾ ਕੇ।
ਹਾਂਜੀ, ਉਧਰ ਲਾ ਦਿਓ, ਇੱਕ ਉਧਰ ਲਾ ਦਿਓ, ਇੰਨਾ ਕੰਮ ਸਾਡਾ ਜ਼ਰੂਰੀ ਕਰ।
ਹਾਂ ਹਾਂ।
ਤੇ ਮੈਡਮ ਐ ਜਿੰਨਾ ਟਾਈਮ ਇੱਥੇ ਬੱਸ ਨਹੀਂ ਰੁਕਦੀ, ਉਹਨਾਂ ਟਾਈਮ ਸਵਾਰੀ ਨੇ ਵੀ ਨਹੀਂ ਖੜਨਾ, ਫੇਰ ਹੀ ਰੁਜ਼ਗਾਰ ਚੱਲੂਗਾ ਜੇ ਸਵਾਰੀ ਆਊਗੀ ਫਿਰ ਤੇ
ਅੱਛਾ। ਹਾਂ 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 ਹਾਂ।
ਦੋ ਬੋਰਡ ਸਾਡੇ, ਇੱਕ ਇੱਧਰ ਲਾ ਦਿਓ ਜੀ, ਇੱਕ
ਬੱਸ ਹੁਣ
ਅੱਛਾ ਅੱਛਾ, ਉਹਦੇ ਨਾਲ ਫਾਇਦਾ ਹੋ ਜੂਗਾ।
ਇੱਧਰ ਉਧਰਲੀ ਸੜਕ ਤੇ। ਦੋ ਬੋਰਡ, ਇਹ ਜ਼ਰੂਰੀ ਕੰਮ ਕਰ। ਹਾਂ, ਉੱਥੋਂ ਕੁਛ ਨਾ ਕੁਛ ਕੋਈ ਪੜੂਗਾ ਵੀ ਹੈ ਤੇ ਮਾੜੇ ਰੁਕਣ।
ਠੀਕ ਹੈ, ਠੀਕ ਹੈ। ਚਲੋ ਆ ਆਪਣੇ ਕੋਲ ਇੰਨੇ ਮੁੰਡੇ ਹੈਗੇ ਆ ਅਮਰੀਕ ਤੇ ਆ ਤਾਂ ਸਾਰੇ ਖਰੀਦੋ ਫਿਰ ਹੁਣ।
ਹਾਂਜੀ, ਹਾਂ, ਖਰੀਦਣ ਲੱਗੇ ਜੀ, ਲੈ ਲਓ।
ਹਾਂ, ਆ ਇੰਨਾ ਫਾਇਦਾ ਕਰਕੇ ਦੇ।
ਲੈ, ਹਾਂ ਹਾਂ ਕਰ ਦੇ, ਠੀਕ ਹੈ ਜੀ।
ਤੇ ਬਾਪੂ ਜੀ ਦਾ ਨੰਬਰ ਲੈ ਲਓ, ਫਿਰ ਆਪਾਂ ਭੇਜ ਕੋਈ ਹੱਲ ਕਰਦੇ ਆ ਤੁਹਾਡਾ ਤਾਂ ਕਿ
ਸਾਰੇ ਦੇ ਦੇ ਬਾਪੂ। ਕਿੰਨੇ ਆ ਸਾਰੇ?
ਮੈਡਮ
ਹੈਂ?
ਬਾਰ ਬਾਰ। ਠੀਕ ਹੈ।
ਗਿਣ ਲਓ ਮਾੜੇ ਜਿਹੇ।
ਆ ਗਿਣੀ, ਆ ਗਿਣੀ ਮਾਨ, ਕਿੰਨੇ ਸਾਰੇ?
ਕਿੰਨੇ ਵੇ ਬਾਪੂ ਇਹ ਸਾਰੇ?
ਇਹ
ਉਹਦੇ ਬਾਅਦ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਸਾਰੇ ਇਹਨਾਂ ਦੀ ਖਰੀਦ ਕਰ ਲਓ ਤੁਸੀਂ, ਤੇ ਜਦੋਂ ਮੈਂ ਦੁਬਾਰਾ ਆਈ ਮੈਂ ਫਿਰ ਮਿਲ ਕੇ ਜਾਊਂਗੀ ਤੁਹਾਨੂੰ। ਤੁਹਾਡਾ ਮੈਂ ਹੱਲ ਕਰਕੇ ਦਊਂ,
ਪੰਦਰਾਂ।
ਮੈਡਮ ਅੱਡੇ ਦਾ ਜ਼ਰੂਰ ਹੱਲ ਕਰਕੇ ਦੇ।
ਅੱਡੇ ਦਾ ਹੱਲ ਕਰਕੇ ਦਊਂ। ਠੀਕ ਹੈ ਬਾਪੂ ਜੀ, ਕਰਦੇ ਤੁਹਾਡਾ ਹੱਲ।
ਆ ਲੈ ਬਾਪੂ, ਤੇਰਾਂ। ਕਿੰਨੇ ਦਵਾਂ ਹੋਰ?
ਤੇ ਆ
ਬਹੁਤ ਠੀਕ ਹੈ ਜੀ।
ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜਾਊਗਾ?
ਉਹ ਸੌਖਾ ਜੀ, ਤੇ ਤੁਰਦੀ ਨਹੀਂ ਜੀ, ਮਸਾਂ ਇੱਥੇ ਆ ਗਈ।
ਤੁਰਤੀ ਮਸਾਂ। ਅਹ ਸ਼ਿੰਦਰ, ਇਹਨਾਂ ਦਾ ਫੋਨ ਨੰਬਰ ਲੈ ਲਓ।
ਲੈ ਬਾਪੂ।
ਤੇ ਫੋਨ
ਚੱਲ ਕੋਈ
ਨਹੀਂ ਨਹੀਂ, ਫੜ ਲਾ ਤੂੰ ਆ ਵੀ।
ਹੈਗਾ ਤੁਹਾਡੇ ਕੋਲ? ਫੋਨ ਹੈਗਾ?
ਫੋਨ ਜੀ ਆ ਇੱਥੇ ਨੰਬਰ
ਕਿਸੇ ਦਾ ਵੀ ਦੇ ਦਿਓ, ਇੱਕ ਦਾ ਦੇ ਦਿਓ,
ਆਧਾਰ ਕਾਰਡ ਹੈਗਾ?
ਆਧਾਰ ਕਾਰਡ ਤਾਂ ਹੈ।
ਕਿਉਂਕਿ ਸਾਰੇ ਖੜੇ ਨੇ।
ਆਧਾਰ ਕਾਰਡ ਦੀ ਫੋਟੋ ਖਿੱਚ ਲਓ
ਹਾਂਜੀ,
ਆ ਲੈ
ਤੇ ਕਰਨ ਬਰਾੜ ਨੂੰ ਭੇਜ ਦਿਓ ਵੀ ਜਿੰਨੇ ਬਜ਼ੁਰਗ ਬੈਠੇ ਆ ਉਹਨਾਂ ਦਾ ਦੇਖ ਕੇ ਆ ਕੇ।
ਤੇਰੇ ਤੇਰੇ ਬਾਈ ਦੇ ਵੀ ਰੱਖ ਲੈ।
ਠੀਕ ਹੈ ਜੀ।
ਇਹ ਬਾਪੂ ਜੀ, ਇਹ ਇਹ ਤੁਹਾਨੂੰ ਇਹ ਤੁਹਾਨੂੰ ਵੀ ਜਿਹੜੀ ਬਿਜਲੀ ਵਾਲੀ ਉਹ ਮਿਲ ਜੇ ਤਾਂ ਜ਼ਿਆਦਾ ਵਧੀਆ ਨਹੀਂ?
ਬਾਪੂ ਤੋਂ ਵੀ ਲੈਂਦੇ ਆ ਫਿਰ।
ਆਹ ਚਲਾਉਣ ਵਾਲੀ।
ਬਾਪੂ ਕਿੰਨੇ ਆ?
ਹਾਂ, ਆਧਾਰ ਕਾਰਡ ਹੈਗਾ ਤੁਹਾਡਾ?
ਦਸ ਆ।
ਆਧਾਰ ਕਾਰਡ ਹੈਗਾ? ਇਹਨਾਂ ਦਾ ਵੀ ਆਧਾਰ ਕਾਰਡ ਦੀ।
ਆ ਲਓ ਜੀ।
ਮੈਂ ਫੇਰ ਆਉਂਗੀ ਤੁਹਾਡੇ ਕੋਲੇ।
ਬੜੀ ਬੜੀ ਕਿਰਪਾ ਤੰਦਰੁਸਤੀ
ਲਿਆਓ ਜੀ ਆਧਾਰ ਕਾਰਡ।
ਠੀਕ ਹੈ ਬਾਪੂ ਜੀ, ਠੀਕ।
ਦੇ, ਠੀਕ ਹੈ। ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਹਾਂਜੀ, ਠੀਕ ਹੈ।
ਕਿੱਥੇ? ਇਧਰੋਂ ਲੈ ਰਹੇ ਸੀ।
ਮੈਂ ਲੈ ਲਏ ਸਾਰੇ।
ਜਿਉਂਦੇ।
ਆ ਰੱਖ।